ਹਾਲ ਚਾਲ ਆਪਣੇ ਵੀਰਾਂ ਦਾ ਸਾਰਿਆਂ ਨੂੰ ਪਹਿਲਾਂ ਤੇ ਗੁੱਡ ਮਾਰਨਿੰਗ।
ਸਤਿ ਸ਼੍ਰੀ ਅਕਾਲ ਸਾਰਿਆਂ ਭਰਾਵਾਂ ਨੂੰ।
ਸੋ ਤੁਹਾਡਾ ਨਿਊ ਵਲੌਗ 'ਚ ਸਵਾਗਤ ਆ, ਮਿੰਨੀ ਵਲੌਗ 'ਚ ਸਾਰੇ ਵੀਰ ਭਰਾ ਆਪ ਨੂੰ ਵੇਖਣ ਨੂੰ
ਹੋਰ ਰੈਡੀ ਰਹਿਣ। ਅੱਜ ਆਪਾਂ ਨਹਾ ਧੋ ਕੇ, ਮੈਂ ਨਹਾ ਲਿਆ, ਇਹਨੇ ਨਹਾਉਣਾ ਅਜੇ। ਨਹਾ ਕੇ ਪਹਿਲਾਂ ਆਪਾਂ ਜਾਣਾ ਅੱਜ ਗੁਰੂ ਘਰ, ਉੱਥੇ ਮੱਥਾ ਟੇਕਣਾ। ਟੇਕ ਕੇ ਅੱਜ ਫੇਰ ਆਪਾਂ ਚੱਲੇ ਘੁੰਮਣ। ਫਿਰ ਜਿੱਥੇ ਜਾਵਾਂਗੇ ਉੱਥੋਂ ਦੀ ਤੁਹਾਨੂੰ ਲੋਕੇਸ਼ਨ ਜਾਂ ਕੋਈ ਵੀ ਜਿੱਦਾਂ ਦਾ ਵਿਊ ਉਹ ਤੁਹਾਨੂੰ ਵਿਖਾਇਆ ਜਾਊ ਅੱਜ ਦੇ ਬਲੌਗ ਵਿੱਚ। ਅੱਗੇ ਜਦੋਂ ਬਲੌਗ ਬਣੂ ਫਿਰ ਵਿਖਾਵਾਂਗੇ ਤੁਹਾਨੂੰ।
ਫੇਰ ਵਿਖਾਵਾਂਗੇ। ਓਕੇ ਜੀ, ਮਿਲਦੇ ਆ ਜੀ, ਬਾਏ ਬਾਏ।
Thank you. ਹਾਂਜੀ, ਲਓ ਜੀ ਵੀਰ ਜੀ, ਆ ਆਪਣੇ ਭਰਾ ਤਿਆਰ ਹੋ ਗਏ ਸਾਰੇ, ਐ ਰੈਡੀ ਰੂਡੀ ਹੋ ਗਏ ਆ, ਰੈਡੀ ਹੋ ਗਏ। ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਬਾਅਦ ਹੁਣ ਚੱਲੇ ਆਪਾਂ ਘੁੰਮਣ। ਹੈਂ, ਅਗਲੀ ਚਲੋ ਜੋ ਵੀ ਅਪਡੇਟ ਹੋਊ ਅਗਲੀ ਫਿਰ ਦੱਸਾਂਗੇ ਤੁਹਾਨੂੰ। ਪਰ ਹੁਣ ਆਪਣੇ ਭਰਾ ਵੇਖੋ ਕਿੱਡੇ ਸੋਹਣੇ ਲੱਗਣ ਦਾ ਸਾਰੇ ਹੈ। ਵੇਖੋ ਗੱਡੀਆਂ ਤਿਆਰ ਖੜੀਆਂ, ਇੱਕ ਵੀਰ ਸਾਡਾ ਆਉਂਦਿਆ ਜੇ। ਤੇ ਹਾਂਜੀ, ਕਰੋ ਚੈੱਕ ਵਿਊ ਸਰੀ ਦਾ, ਵੈਨਕੂਵਰ ਦਾ, ਸਰੀਓਂ ਵੈਨਕੂਵਰ ਦਾ ਵਿਊ ਚੈੱਕ ਕਰੋ। ਵੇਖੋ ਕਿੱਡਾ ਘੈਂਟ ਵਿਊ ਆਉਂਦਾ ਵੇ। ਹੂੰ ਆ ਗਏ ਜੋ? ਨਹੀਂ, ਇੰਨਾ ਟਾਈਮ ਤੁਸੀਂ ਕਿੱਥੇ ਲਾ ਕੇ ਆਏ ਜੋ?
ਯਾਰ, ਤੈਨੂੰ ਪਤਾ ਫਿਰ ਰਸਤ ਪਾਣੀ ਲਿਆਉਣਾ ਹੁੰਦਾ ਥੋੜਾ ਬਹੁਤਾ ਆਪਣਾ ਰਸਤ ਪਾਣੀ ਵਾਲਾ ਜੁਗਾੜ ਬੜਾ ਦੂਰ ਸੀ।
ਰਸਤ ਪਾਣੀ ਤੁਸੀਂ ਕੀ ਲੈ ਆਏ ਦੱਸੋ? ਹੈ
ਕੀ ਕਰਦੇ?
ਕਿਤੇ ਨੂਰਾ ਜੱਫੀ ਪਾ ਕੇ ਖਲੋਤਾ ਅੰਦਰ, ਉਹ ਨੂਰੇ ਵਰਗਾ ਹੀ ਲੱਗਦਾ ਨਾ।
ਆਹ ਨੂਰਾ ਲੈ, ਨੂਰੇ ਨੇ ਕਿੱਥੋਂ ਜੱਫੀ ਪਾਉਣੀ ਆ?
ਨਹੀਂ ਨਹੀਂ ਜਾਣ ਇਹੋ ਜਿਹੀਆਂ। ਹੋਰ ਵਧੀਆ ਵਧੀਆ, ਚਲੋ ਵੇਖੋ ਫਿਰ ਕਰੋ ਵਿਆਹ, ਕਰੋ ਵਿਊ ਵਿਆਹ ਚੈੱਕ।
ਮੈਂ ਨਾ ਵੇਖੋ ਵਿਊ ਵਾ ਤੇ ਫਿਰ ਜਾਣੇ ਤਾਂ ਨੂੰ। ਉਧਰ ਵਿਊ ਖਾ ਗੁਰੂਆ, ਕੀ ਕਰੀ ਜਾਂਦਾ ਵੇ? ਲੈ ਹਾਏ ਮੈਂ ਮਰ ਜਾ।
ਫੜ ਬਣਾ, ਫੜ ਫੜ ਬਣਾ ਬਣਾ। ਲਓ ਜਾਣ, ਆ ਗਏ ਆਪਣੇ ਭਰਾ ਹੁਣ ਸਾਰੇ। ਵੇਖੋ, ਕਰੋ ਇੰਜੋਏ। ਵੇਖੋ ਮਿਲ ਮਿਲਾਪ ਹੁੰਦਾ।
ਆ ਸਾਲੀ ਛੱਡ ਦੇ ਭਾਜੀ ਨਸ਼ੇ ਪੱਤੇ ਜ਼ਰੂਰੀ ਆ, ਮਾੜੇ ਮੋਟੇ ਜ਼ਰੂਰੀ ਆ।
ਇੱਕ
ਬਾਬਾ ਛਾਲ ਮਾਰ ਲੱਗਾ ਵਾ।
ਯਾ ਬਾਬਾ ਛਾਲ ਮਾਰਦੇ ਲੱਗਾ ਨੂੰ ਰੋਕੋ ਯਾਰ।
ਬਾਬਾ ਨਾ, ਬਾਬਾ ਛਾਲ ਨਾ ਮਾਰੀ ਬਾਬਾ, ਨਾ ਮਾਰੀ ਛਾਲ ਬਾਬਾ, ਛਾਲ ਨਾ ਮਾਰਦੀ।
ਬਾਬਾ ਜ਼ਿੰਦਗੀ 'ਚ ਬਾਬਾ ਜ਼ਿੰਦਗੀ 'ਚ ਵਾਧੇ ਘਾਟੇ ਇਦਾਂ ਹੀ ਆ।
ਜ਼ਿੰਦਗੀ 'ਚ ਇਦਾਂ ਬਾਬਾ ਵਾਧੇ ਘਾਟੇ ਚੱਲਦੇ ਰਹਿੰਦੇ, ਕੋਈ ਚੱਕਰ ਨਹੀਂ ਆ। ਛਾਲ ਨਾ ਮਾਰੀ।
ਮੋੜਿਆ ਬਾਬਾ, ਬਾਬਾ ਓਏ ਬਾਬਾ ਆ ਜਾ। ਉਹ ਰੁੱਖਾਂ ਜਿਹਾ ਚੋਂ ਕੱਢ ਕੇ ਲਿਆਉਣਾ ਪੈਣਾ ਈ ਤੈਨੂੰ। ਉਹ ਵੇਖ ਲਓ ਕਿੱਦਾਂ ਦੇ।
ਵੇਖੋ ਜਾਨ ਕਿੱਡਾ ਥੱਲੇ ਡੂੰਘਾ ਵੇਖੋ ਕੰਮ ਹੈ। ਤੇ ਇੱਥੇ ਕਹਿੰਦੇ ਛਾਲਾਂ ਮਾਰਨੀਆਂ ਜਵਾਨ ਕਹਿੰਦੇ।
ਆਈ ਛਾਲ ਮਾਰ ਲੈਂਦੇ ਇੱਥੇ
ਗਾੜੀ ਵਿਊ ਚੈੱਕ ਕਰੋ,
ਇੱਥੇ
ਵੇਖੋ।
ਤੇ ਤੋਂ ਫੋਨ ਪਾ ਦੇ ਸਨੈਪਾਂ।
ਕਿਹਨੂੰ ਪਾਉਣੀ ਜਾਨ ਸਨੈਪ? ਕਿਹਨੂੰ ਪਾ ਦੇਣੀ ਸਨੈਪ?
ਇਹ ਅੱਛਾ, ਡਾਇਰੈਕਟਰੀ ਰੱਖਿਆ ਹੀ ਨਾਲ ਇੱਕ ਫੋਨ, ਡਾਇਰੈਕਟਰੀ ਆ ਫੋਨ ਡਾਇਰੈਕਟਰੀ ਰੱਖਿਆ ਹੀ ਨਾਲ ਇੱਕ ਨਾ ਬਾਬਾ ਉਹਨੂੰ।
ਹੈਂ, ਦੱਸੋ।
ਹਾਂ ਆਹੋ, ਚੱਲਿਆ ਇਹ ਯਾਦ ਥੱਲੇ
ਜਾਨ ਫਿਰ
ਥੱਲੇ ਨਿਰਾ ਦਾ ਕੁੜੀ ਆ ਖੂਹ ਆ ਤੇ ਮਾਰਦਾ
ਇਹਨੂੰ ਤਾਂ ਦਰਸ਼ਨ ਕਰਾ ਦੇ। ਨਹੀਂ ਸਾਲਿਆ ਧੱਕਾ ਧੁੱਕਾ
ਖੂਹ ਕੀ ਆ ਜਾਨ?
ਨਾ ਉਧਰ ਉਧਰ ਨਿਰੇ ਪੱਥਰ ਹੀ।
ਨਾ ਮਾਰ ਦਿਓ, ਰੇੜਨਾ ਵਾ ਇੱਥੇ।
ਕੋਨੇ ਪੱਥਰਾਂ ਦੇ ਉੱਤੋਂ ਦੀ ਜਾਓਗੇ ਸ਼ੂਕ ਦੇ ਤੇ ਨਾਲੇ ਸਵਾਦ ਆਊਗਾ ਘੁੰਮਣ ਦਾ ਤੁਹਾਨੂੰ ਵੀ।
ਰੋਜ਼ ਕੇ ਲਾਉਣਾ
ਆਹ ਵੇਖੋ, ਉਧਰੇ ਜੰਗਲੀ ਜਾਨਵਰ ਵੀ ਬੈਠਾ ਜਾਣਾ, ਉਹ ਵੇਖੋ, ਚੈੱਕ ਕਰੋ। ਇਹਨੂੰ ਕੀ ਬਾਰਾਂ ਸਿੰਘਾਂ ਆਂਦੇ, ਕੀ ਆਂਦੇ ਇਹਨੂੰ?
ਇਹ ਬੈਠਾ ਪਤੀਲੇ 'ਚ ਪਾ ਕੇ ਪਤਾ ਲੱਗੂ ਕੀ ਜਾਂਦੇ।
ਆਹ ਵੇ ਸਾਹਮਣੇ ਹੈਂ। ਕੋਨੀ ਬਾਬਾ ਜੀ, ਉਤਰਿਓ ਥੱਲੇ, ਨਾ ਇਹ ਕੰਮ ਕਰਿਓ ਤੁਸੀਂ। ਜੋਬਣਾ, ਤੈਨੂੰ ਤੇ ਨੀ ਕਿਸੇ ਦੀ ਯਾਦ ਆਉਂਦੀ ਹੁਣ, ਦੱਸ ਦੇ ਸਾਨੂੰ।
ਨਹੀਂ, ਮੈਨੂੰ ਨਹੀਂ ਆਉਂਦੀ ਇੱਥੇ ਜਿਹੜੇ ਮੈਂ ਕੋਈ ਰਹਿ ਕੇ ਆਇਆ ਤਾਂ ਕਰਕੇ ਨਹੀਂ ਯਾਦ ਆਉਂਦੀ।
ਹੈਂ, ਫੇਰ ਠੀਕ ਹੈ ਜਾਣਾ, ਓਕੇ ਹੋ ਗਿਆ ਤੇ।
ਓਏ ਜੋਬਨ, ਉਹ ਬਾਬਾ ਉੱਤੇ ਚੱਲੀ, ਉਹ ਤੇ ਬੰਦ ਹੋ ਜਾਣਾ ਮੁੜ ਕੇ।
ਚਲੋ ਚਲੋ, ਚੱਲੀਏ ਉੱਥੇ, ਚੱਲੀਏ ਉੱਤੇ। ਜਾਣ ਇੱਥੋਂ ਆਪਾਂ ਗੱਡੀਆਂ ਕੱਢ ਲਈਆਂ, ਇੱਕ ਗੱਡੀ ਆ ਉਹ ਆਪਣੀ ਗਾੜੀ ਖਲੋਤੀ ਆ, ਦੂਜੀ ਆਪਾਂ ਕੱਢ ਲਈ ਆ। ਆਪਾਂ ਚੱਲੇ ਹੁਣ ਫੇਰ ਅੱਗੇ, ਠੀਕ ਆ। ਹੁਣ ਆਪਾਂ ਗੱਡੀ 'ਚ ਬੰਦੇ ਵਧਾ ਲਏ, ਇੱਕ ਬੰਦਾ ਹੋਰ ਨਾਲ ਕਰ ਲਿਆ ਚੇਂਜ।
ਮੇਰੀ ਗੱਲ ਸੁਣੋ, ਤੁਸੀਂ ਕੰਮ ਗਲਤ ਕੀਤਾ ਮੈਨੂੰ ਇੱਥੇ ਪਾ ਕੇ। ਤੁਹਾਨੂੰ ਪਤਾ ਸੰਧੂ ਦੀ ਚਲਾਉਣੀ ਦਾ ਹੈ?
ਕਿਉਂ ਕੰਮ? ਸੰਧੂ ਬਹੁਤ ਵਧੀਆ ਗੱਡੀ ਚਲਾਉਂਦਾ ਜਾਨ, ਮਾੜੀ ਗੱਡੀ
ਸੌ ਦੀ ਸਪੀਡ ਤੇ ਚਲਾਉਂਦਾ ਗੱਲ
ਸੌ ਦੀ ਸਪੀਡ ਤੇ
ਚਲਾਉਂਦਾ ਨਹੀਂ ਸੰਧੂ ਤੇ।
ਕੋਈ
ਕੱਟ ਮਾਰਨ ਦਿਆ ਵਾ
ਵੇਖੋ ਲੈ
ਗੱਲ ਕੋਈ ਨਹੀਂ
ਸੰਧੂ,
ਕਿੱਡੀ
ਗੱਲ।
ਸਾਨੂੰ ਘਰੇ ਬੇਬੇ ਡੀਕਦੀ ਏ।
ਉਹਨਾਂ ਨੂੰ ਤਾਂ ਲਾੜ ਕੇ
ਬੇਬੇ ਸਾਰਿਆਂ ਡੀਕਦੀਆਂ
ਹਾਂ,
ਯਾਰ, ਸਾਡੀ ਮਾਤਾ ਨੀ ਢੀਕਦੀ ਸਾਨੂੰ।
ਨੇ, ਕੋਈ ਚੱਕਰ ਨਹੀਂ ਜਾਨ।
ਉਹ ਗੱਲਾਂ ਤੇਰੀਆਂ ਫਿਰ ਹੈ, ਤੂੰ ਕੁੱਟ ਲਾ ਕੇ ਲੈਣਾ ਸਾਡੇ ਤੇ ਮੁੜ ਕੇ। ਹਾਂ, ਘੱਟ ਪੀਆ ਕਰ, ਤੈਨੂੰ ਮੈਂ ਕਿਹਾ ਉਦੋਂ।
ਦੇਖੋ, ਵਿਊ ਚੈੱਕ ਕਰੋ ਤੁਸੀਂ, ਵਿਊ ਚੈੱਕ ਕਰੋ, ਵਿਊ ਕਿੱਡਾ ਘੈਂਟ ਆ ਵਿਊ।
ਇੱਧਰ ਵੀ ਲਿਆ ਥੋੜਾ ਜਿਹਾ।
ਹਾਂ,
ਕੀ ਹੋ ਗਿਆ?
ਆਦਾ ਦੇ ਦੇਣੀ ਚੰਨ ਜਿਹਾ ਮੁਖੜਾ ਵੇਖ ਹੈ।
ਆ
ਵਿਖਾਓ ਵਿਖਾਓ ਚੰਨ ਦਾ। ਉਹ ਵੇਖੋ ਆਪਣੀ ਗੱਡੀ ਗਾੜੀ ਜਾਂਦੀ, ਵੇਖੋ
ਬਸ ਮਾੜਾ ਬਸ ਮਾੜਾ ਜਿਹਾ ਮੂੰਹ ਤੇ ਨਾ ਲੁੰਮ ਪੁੱਚੀ ਹੋਣ ਵਾਲੀ ਆ।
ਜਾਨ, ਇੱਕ ਗੱਡੀ ਆਪਣੀ ਗਾੜੀ ਜਾਂਦੀ ਆ। ਬਹੁਤ ਸਵਾਦ ਆਉਂਦਾ ਅੱਜ ਭਰਾਵਾਂ ਦੇ ਨਾਲ ਘੁੰਮਣ ਦਾ, ਬਹੁਤ ਨਜ਼ਾਰਾ ਵੱਜਾ ਪਿਆ ਏ।
ਐ ਫੁੱਲ ਫਨ ਮਾਰਨ ਡਿਆ ਸੀ ਫਨ। ਆਰਾ ਇੱਧਰ ਕਰ ਮੇਰੇ।
ਫਨ ਫੁੱਲ ਹੀ ਫਨ ਚੱਲਣ ਦਿਆ ਇਹਦੇ।
ਓਏ ਇਹਨੂੰ ਕਰ ਆਈ ਫਨ ਮਾਰਨ ਡਿਆ ਪੂਰਾ ਫਨ
ਲਓ ਜੀ,
ਰੋਜਾ ਰੋਜਾ ਤੇਰੇ ਮੂੰਹ ਤੇ ਚਾਨਣ ਮਾਰਨਾ ਪੈਣਾ, ਫਿਰ ਤੂੰ ਦਿਖਣਾ।
ਗਾਈਜ਼। ਮਾਰ ਬੈਟਰੀ ਮਾਰ ਮੇਰੇ ਮੂੰਹ ਤੇ ਗਲੋ ਕਰ ਥੋੜਾ ਜਿਹਾ। ਸ਼ੀਸ਼ਾ ਥੱਲੇ ਕਰ।
ਹਾਂਜੀ, ਕੀ ਹਾਲ ਭਰਾ?
ਵਿਆਹ ਨਹੀਂ ਵਿਆਹ।
ਓਕੇ ਜਾਨ, ਸ਼ੀਸ਼ਾ ਡਾਊਨ ਕਰੋ ਥੋੜਾ ਜਿਹਾ ਜਾਨ ਅੱਗੇ। ਹਾਂਜੀ, ਕਿੱਦਾਂ ਜੋ?
ਕਿੱਦਾਂ ਜੋ ਨਾਲ ਦੀ ਨਾਲ ਵਿਊ ਵੀ ਚੈੱਕ ਕਰੋ, ਵਿਊ ਚੈੱਕ ਕਰੋ, ਵਿਊ ਵਿਊ ਕਿੱਦਾਂ ਵੇਖੋ, ਘੈਂਟ ਆ ਵੇਖੋ ਵਿਊ।
ਸਾਲੇ ਅੱਗੇ ਸਾਈਕਲਾਂ ਦੇ ਆ।
ਆਜੋ ਜਾਣ।
ਸਾਈਕਲ ਵਾਲੇ ਨਾ ਚੁੱਕ ਦਿਓ।
ਨਹੀਂ ਨਹੀਂ, ਸਾਈਕਲ ਵਾਲੇ ਨਹੀਂ ਚੁੱਕੀ ਤੇ ਜਾਣ।
ਇਹ ਤੁਰਦੇ ਮਹਾ ਮੈਨੂੰ ਲੱਗਦਾ ਹੱਥ ਫੜ ਕੇ ਲਿਆਉਣਾ ਪੈਂਦਾ।
ਅੱਗੇ ਚੜ੍ਹਾਈ ਬਹੁਤ ਹੈ ਨਾ, ਤਾਂ ਕਰਕੇ ਇਹ ਕਰਕੇ ਚੜ੍ਹਾਈ ਦਾ ਕਰਕੇ ਫਿਰ ਉਹ ਤੁਹਾਨੂੰ ਪਤਾ ਵੀ ਹੋ ਜਾਂਦਾ।
ਐ ਜੇ ਐ ਜੇ ਹੱਥ ਘਮਾ ਦਿੰਦਾ।
ਕਿੱਦਾਂ ਐ ਜੇ ਉਹ ਫਿਰ ਜਾਣੇ ਘੁਮਾਉਣਾ ਪੈਂਦਾ ਨਾ ਫੋਨ, ਫਿਰ ਦੂਜੇ ਪਾਸੇ ਬਦਲਣਾ ਪੈਂਦਾ ਤਾਂ ਕਰਕੇ। ਹਾਂਜੀ, ਵੇ ਮੋਸਟਰਾਂ ਪੀ ਜਾਂਦਾ ਭਰਾ ਸਾਡਾ ਤੇ
ਹਾਂਜੀ ਗਾਇਸ, ਅਸੀਂ ਤਾਂ ਵਲੌਗ ਦੀ ਸਮਾਪਤੀ ਕਰ।
ਪੀਣੀ ਪੈਂਦੀ ਗੁਰੂਆ, એનર્ਜੀ ਖਿੱਚੀ ਸਿੱਧਾ ਸ਼ਿਫਟ ਤੋਂ ਤਾਂ ਆ ਗਿਆ ਗੁਰੂਆ।
ਮੋਟੀ ਖਾਦੀ ਫੀਮ ਫੂਮ ਜਾਲਤੀ ਵੀਰ ਨੇ ਤੇ।
ਨੀਂਦਰਾ ਕੁੜੀ ਵਾਂਗ ਮਾਰਤਾ ਨੀਂਦਰਾ, ਮੋਟਰ ਪੀ ਪੀ ਕੇ ਮਾਰਤਾ ਨੀਂਦਰਾ।
ਹੂੰ
ਸਹੀ ਗੱਲ ਆ ਤੇ ਭਰਾਵਾ ਗੱਡੀ ਸੱਜੇ ਜਾਣ ਦੇ, ਸੱਠ ਦਾ ਜਾਣ ਆ, ਤੂੰ ਸੱਤਰ ਸੁੱਤਰ ਤੇ ਲਈ ਜਾਂਦਾ ਇਹਨੂੰ।
ਸੱਚੀ ਆ। ਤੁਹਾਨੂੰ ਵੀ ਲੱਗਦਾ ਹੀ ਯਾਦ ਹੀ ਡਰਾਈਵਰ ਨੂੰ ਲੱਗਦਾ ਹੁੰਦਾ।
ਇਹ ਡਰਾਈਵਰ ਬਹੁਤ ਹਾਈ ਫਾਈ ਹੈ, ਤੀਹ ਦੇ ਜ਼ੋਨ ਚ ਸੌ ਤੇ ਚਲਾਉਂਦਾ।
ਉਹ ਸਾਲਿਆ ਗਾਣੇ ਬੰਦ ਕਰ ਬੈਂ ਕੀਤੇ ਸੱਚ।
ਲਓ ਜੀ, ਆਪਾਂ ਕਰਤੀ ਗੱਡੀ ਚੇਂਜ, ਹੁਣ ਆਪਾਂ ਬਵਾਂਗੇ ਐ ਗੱਡੀ 'ਚ ਜੇ ਚ ਆਪਣੇ ਆਪ ਭਰਾ ਬੈਠੇ ਆ, ਫਿਰ ਸਾਰਿਆਂ ਨਾਲ ਫਿਰ ਚੱਲਣਾ ਪੈਂਦਾ ਨਾ। ਹੋਰ ਜੀ
ਵਧੀਆ ਜੀ ਵਧੀਆ, ਤੁਸੀਂ ਦੱਸੋ, ਕਰ ਲਿਆ ਟਰੈਵਲ ਹੈ?
ਵਧੀਆ ਜਾਣ, ਟਰੈਵਲ ਕਰੀ ਜੰਨੇ ਜਾਣ, ਵੇਖੋ ਬਹੁਤ ਵਧੀਆ ਸਵਾਦ ਹੀ ਆਈ ਜਾਂਦਾ ਟਰੈਵਲ ਕਰਨ ਦਾ ਤੇ ਪੂਰਾ ਪੂਰਾ ਜਾਣ, ਪੂਰਾ ਸਵਾਦ ਆ ਤੇ ਵੇਖ ਕਿੰਨਾ ਕੁ ਸਵਾਦ ਆਉਂਦਾ ਹੋਊਗਾ ਦੱਸੋ ਅੱਜ ਤੁਹਾਨੂੰ।
ਸਵਾਦ ਆ ਪੂਰਾ, ਸਿਰਾ ਲੱਗਾ ਪਿਆ ਨਾ।
ਤੁਸੀਂ ਬਰੈਂਪਟਨ ਤੋਂ ਬੜੇ ਚਿਰ ਬਾਅਦ ਆਏ, ਡੇਢ ਮਹੀਨਾ ਲਾ ਕੇ ਆਏ ਜੋ,
ਬਹੁਤ ਸਵਾਦ। ਨਹੀਂ ਵੀਰੇ, ਸਰੀ ਨਾਲ ਦਾ ਨਜ਼ਾਰਾ ਨਹੀਂ ਹੈਗਾ। ਬਥੇਰਾ ਘੁੰਮ ਲਿਆ ਪਰ ਨਾ ਸਰੀ ਨਾਲ ਦਾ ਨਜ਼ਾਰਾ ਨਹੀਂ ਕਿਤੇ ਹੈਗਾ।
ਸਰੀ ਨਾਲ ਦਾ ਨਜ਼ਾਰਾ ਹੈ ਨਹੀਂ ਆ।
ਸਰੀ ਸਰੀ ਆ ਭਰਾਵਾ, ਪਿੰਡ ਹੀ ਆ ਕਦੇ ਸਰੀ ਆਪਣਾ ਪਿੰਡ ਹੀ ਆ ਕਿ ਚਾਰ ਭਰਾ ਨਾਲ ਇੱਥੇ
ਵੈ ਸਹੀ ਗੱਲ ਆ ਤੇ ਯਾ ਮੈਂ ਨਾ ਦੋ ਦੋ ਗੱਡੀਆਂ, ਸਵਾਦ ਹੀ ਵੱਖਰਾ ਤੇ।
ਸਵਾਦ ਹੀ ਵੱਖਰਾ ਦੇ। ਉਹ ਵੇਖ ਚੋਰ ਜਿਹਾ ਭਾਇਆ ਗਾੜੀ, ਕਿੰਨਾ ਸਵਾਦ ਲੱਗਦਾ ਮੈਨੂੰ, ਨਜ਼ਾਰਾ ਆਉਂਦਾ ਕਿ ਨਹੀਂ ਇਹਨੂੰ?
ਨਾ ਯਾਰ ਭਰਾ ਆਇਆ ਆਪਣਾ, ਇਦਾਂ ਨਹੀਂ ਕਹਿਣਾ ਹੈ।
ਲੈ ਮੈਂ ਕਿਹੜਾ ਸ਼ਰੀਕ ਆ, ਇਹਦਾ ਭਰਾ ਹੀ ਆ।
ਵੇਖੋ ਮੋਸਟਰਾਂ ਪੀਂਦੇ, ਵੇਖੋ ਸਾਡੇ ਬੰਦੇ ਹੈ ਪੂਰੇ ਇਹਦੇ।
ਉਹ ਵੇਖ ਇਹਨਾਂ ਦੇ ਦਿਨ ਮੁੜੇ ਪੱਠੇ ਵੱਢ ਵੱਢ ਮੱਤ ਵੱਜੀ ਪਿੰਡ
ਕੈਨੇਡਾ ਏ ਕੈਨੇਡਾ, ਐਵੇਂ ਥੋੜਾ ਕੈਨੇਡਾ।
ਹੈ, ਪਿੰਡ ਪੱਠੇ ਵੱਢ ਵੱਢ। ਆ ਵੇਖ ਕਰ ਗੱਲ
ਲੈ ਆ ਵੇਖੋ ਸੋਹਣਾ ਸੁਨੱਖਾ ਵੀਰ ਆਪਣਾ ਹੈ।
ਹੈ।
ਨਹੀਂ ਉਹ ਤਾਂ ਤੁਸੀਂ ਦੱਸੋ ਵੀ ਕਿੱਦਾਂ ਬਰੈਂਪਟਨ ਤੁਸੀਂ ਗਏ, ਮਾਊਂਟਰੀਅਲ ਵੀ ਰਹਿ ਜਾਓ, ਸਵਾਦ ਕਿੱਥੇ ਜ਼ਿਆਦਾ ਏ?
ਸਰੀ ਆ ਵੀਰੇ ਸਭ ਤੋਂ ਜ਼ਿਆਦਾ, ਆਪੋ ਆਪਣਾ ਹਿਸਾਬ, ਪਰ ਸਰੀ ਨਾਲ ਦਾ ਨਜ਼ਾਰਾ ਨਹੀਂ ਹੈਗਾ।
ਹਾਂ ਸਾਲੋ ਚਾਲੀ ਦੇ ਜਾਣ ਦੇ ਮੜਾ ਜਾਣ ਸਰੀ ਨਾਲ ਦਾ ਨਜ਼ਾਰਾ ਹੈ ਨਹੀਂ ਆ
ਨਾ ਸਰੀ ਨਾਲ ਦਾ ਨਹੀਂ ਹੈਗਾ। ਸਾਰੇ ਚੱਲ ਆਪੋ ਆਪਣਾ ਸਾਰਿਆਂ ਨੂੰ ਵਧੀਆ ਲੱਗਦਾ, ਕਿਸੇ ਨੂੰ ਬਰੈਂਪਟਨ ਕਿਸੇ ਨੂੰ, ਪਰ ਆਪਾਂ ਨੂੰ ਵਧੀਆ ਸਰੀ ਲੱਗਾ ਵੀਰੇ ਇੱਥੋਂ ਨਾਲ ਦਾ ਯਾਰ।
ਇੱਥੇ ਅਸਲ 'ਚ ਨਾ।
ਇੱਕ ਤੇ ਚਾਰ ਭਰਾ।
ਆ ਵੇਖੋ ਵਿਊ ਚੈੱਕ ਕਰੋ, ਵਿਊ ਕਿੱਡਾ ਘੈਂਟ ਵੇਖੋ।
ਅੰਕਲ ਨੇ ਫੋਨ ਨਹੀਂ ਚੁੱਕਿਆ ਕੱਲ, ਦੋ ਵਾਰੀ ਲਾਇਆ ਸੀ,
ਹਾਂ ਜੋ ਵਿਊ ਵਾਲੀ ਵੀ ਐਂਡ ਹੀ ਲੱਥੀ ਪਈ ਆ ਤੇ
ਮੈਸੇਜ ਨਹੀਂ ਕੀਤਾ। ਮੈਂ ਕਿਹਾ ਚੱਲ ਕੱਲ ਨੂੰ ਫੋਨ ਲਾਉਂਗਾ।
ਲੱਗਦਾ ਕਿ ਨਹੀਂ ਹਿਮਾਚਲ
ਮੈਂ ਨਾ ਪੂਰਾ ਦੇ
ਆ? ਲੋਕੇਸ਼ਨ ਕਿੱਥੇ ਖਤਮ ਨਾ।
ਚੱਲ ਲਾ ਲੈਣਾ ਅਸੀਂ ਲਾ ਲੈਣਾ।
ਲੋਕੇਸ਼ਨ ਆਪਾਂ ਪਹੁੰਚ ਗਏ ਆ ਤੇ ਜਾਣ।
ਰੱਖੇ ਘੋੜੇ ਨੀਲੇ ਨੀ ਫੋਰ ਤੋਂ ਚ ਲੈ ਕੇ ਛੱਡੇ ਪਿਆ ਛੱਪੀ ਕੀਲੇ ਨੀ ਡੋਡਿਆਂ ਦੀ ਚਾਹ ਪੀ ਕੇ
ਇਹ ਉਦਣ ਵਾਲੀ ਲੋਕੇਸ਼ਨ ਹੀ, ਉਦਣ ਅਸੀਂ ਚੱਜ ਨਾਲ ਵੇਖ ਕੇ ਨਹੀਂ ਗਏ, ਤਾਂ ਕਰਕੇ ਦੁਬਾਰਾ ਫੇਰ ਇਸੇ ਲੋਕੇਸ਼ਨ ਤੇ ਆਏ ਆ। ਅੱਜ ਤੁਹਾਨੂੰ ਵਿਖਾਉਣੇ ਸਾਰਾ ਇੱਥੋਂ ਦਾ ਵਿਊ, ਕੀ ਹਿਸਾਬ ਕਿਤਾਬ ਆ, ਕਿੱਦਾਂ ਹੈ, ਕੀ ਸਿਸਟਮ ਆ ਹੈ।
ਚਾਹ ਪੀ ਕੇ ਹੋ ਜੀਏ ਸੁਰੀਲੇ ਨੀ ਡਿੱਗੀ ਵਿੱਚ ਰੱਖੇ ਹੁੰਦੇ ਆਥਣ ਦੇ ਖੀਲੇ। ਉਹ ਬੰਨੀ ਵੀ ਕਰੀਜ਼ ਕੁੜੇ ਖੜਕਦੇ ਕੁੜਤੇ ਨੀ ਵੇ।
ਲਾ ਦੋ ਜਾਣ ਗੱਡੀਆਂ ਇੱਥੇ।
ਤੇ ਤੁਸੀਂ ਕਹਿੰਦੇ ਗਿਆਰਾਂ ਮਿੰਟ ਲੱਗਣੇ ਤੇ ਦੋ ਮਿੰਟ ਹੀ ਹੋ ਗਏ।
ਵੇਖੋ ਮੁੰਡਿਆਂ ਸਿੱਧੀਆਂ ਕਰ ਕਰ ਗੱਡੀਆਂ ਲਾਉਂਦੇ। ਉਹ ਆਪਣਾ ਭਰਾ ਬੈਕ ਕਰਕੇ ਗੱਡੀ ਲਾਉਂਦਾ ਜਦੋਂ ਵੀ ਲਾਉਂਦਾ। ਉਹ ਵੇਖੋ, ਚੈੱਕ ਕਰੋ, ਉਹ ਬੈਕ ਗੱਡੀ ਲਾਉਂਦਾ।
ਉਹ ਬੈਗ ਦਾ ਬੜਾ ਸ਼ੌਕੀਨ ਆ ਉਹ।
ਨਾਲ ਬੈਗ ਨਹੀਂ ਬੈਠਾ।
ਨਾਲ ਸਾਡਾ ਵੀਰ ਬੈਕ ਨਹੀਂ ਬੈਠਾ ਤਾਂ ਕਰਕੇ।
ਨਾਲ ਇੱਕ ਬੈਗ ਨਹੀਂ ਬੈਠਾ ਨਾ।
ਚੈੱਕ ਕਰੋ ਵਿਊ ਜਵਾਨ ਜੀ, ਕਿੱਡਾ ਘੈਂਟ ਵਿਊ ਹੈ, ਪੂਰੀ ਗੱਲਬਾਤ ਆ।
ਹਲਕ ਗਿਆ ਤੂੰ ਵੇਖਿਆ ਨਹੀਂ ਕਦੇ?
ਹਾਂਜੀ,
ਇਹਨੇ ਕਿਹੜੀ ਬੀਰਾਂ ਪੀਣੀਆਂ ਵਾ?
ਇਹਨੇ ਕੀ ਨਹੀਂ ਪੀਣਾ ਦੱਸੋ ਹੁਣ ਮੈਨੂੰ।
ਇਹਨੇ ਨੀ ਬੀਰਾਂ ਪੀਣੀਆਂ ਇਹ।
ਮੈਂ ਪਾਉ ਵੈਸ਼ਨੋ ਬੰਦਾ ਹੈ।
ਇਹ ਨਹੀਂ ਵੈਸ਼ਨੂੰ ਬੰਦੇ ਸਾਡੇ, ਕੋਈ ਵੀ ਨਸ਼ਾ ਨਹੀਂ ਕਰਦਾ ਇਹਨਾਂ ਚੋਂ,
ਵੈਸ਼ਨੋ ਬੰਦਾ ਕੁੜੇ ਪਾਣੀ
ਇਹ ਇਹਨੇ ਤੜੇ ਇਹਨੇ
ਸਾਰੇ ਵੈਸ਼ਨੂੰ ਆ।
ਪੁਣ ਪੁਣ ਪੀਣ ਵਾਲੇ
ਤੜੇ
ਮੋਸਟਰਾਂ ਪੀਣ ਵਾਲੇ ਸਾਡੇ
ਬੰਦੇ ਅਸੀਂ।
ਓਏ ਕੋਈ
ਬੰਦੇ ਆ, ਚੈੱਕ ਕਰੋ।
ਆਹੋ ਭਰਾਵਾ,
ਮ- ਇਹਨੇ ਤੜੇ ਤੜਾ ਕਹਿ ਬੈਠਾ।
ਉਹ ਆਪਣਾ ਵੀਰ ਦੇ ਮੋਸ਼ਨ ਵੱਟਦੇ ਜਾਣ, ਬਹੁਤ ਜ਼ਿਆਦਾ ਸਵਾਦ ਆ ਜੇ ਜਿਹੜਾ ਕਰਾਂ ਖਿੜੀ ਖਿੜ ਜੇ ਜਿਹੜੀ ਖਾਦੀ ਅੱਜ ਤੂੰ, ਜਿਹੜੀ ਖਾਦੀ ਖਿੜ ਜੇ।
ਲੈ ਹੈ ਕੀ ਆ ਮੌਨਸਟਰ ਬੀਬੀ ਖੇਡਣ ਦਿਆ, ਆਂਦਾ ਵੀ ਐਨ ਬਣ ਜੇ ਤਾਂ ਨੂੰ ਕਿਤੇ ਅੱਖਾਂ ਲਾਲ ਹੋ ਹੀ ਜਾਣ।
ਮੈਂ ਖਾਂਦਾ ਮੈਂ ਖਾਂਦਾ ਹੀ ਨਹੀਂ ਆ। ਚੜ੍ਹਦੀ ਕਲਾ, ਚੜ੍ਹਦੀ ਕਲਾ ਇਕਰਾ ਹੋ ਜੇ, ਚੜ੍ਹਦੀ ਕਲਾ।
ਮੈਂ ਖਾਂਦਾ ਹੀ ਨਹੀਂ ਆ, ਖਾਂਦਾ ਹੀ ਨਹੀਂ ਮੈਂ ਨਾ ਖਾਂਦਾ ਹੀ ਨਹੀਂ।
ਆਹ ਵੇਖੋ ਇੱਕ ਆਹ
ਤੇ ਵੀਰ ਵੀਰ ਮੇਰੀ ਗੱਲ ਸੁਣ, ਇੰਨਾ ਕਾਹਦਾ ਚਾਹ ਵਲੋਗਿੰਗ ਦਾ ਬਾਰੀ ਤੇ ਮਾਰ ਉਹਨੂੰ।
ਕੀ ਛਕਦੇ ਤੁਸੀਂ ਦੱਸੋ? ਹਾਂਜੀ ਹਾਂਜੀ ਹਾਂਜੀ। ਉਹ ਬਾਰੀ ਜਾਣ ਖੁੱਲੀ ਰਹੀ, ਕੋਈ ਨਹੀਂ ਮਾਰਦੇ ਬਾਰੀ ਵੀ ਆਪਾਂ। ਚਲੋ ਚੱਲੀਏ ਫਿਰ ਅੱਗੇ।
ਖੜ ਜਾ, ਹੁੱਡੀ ਪਾ ਲੈਣ ਦੇ ਲਾਂਗੇ।
ਅੱਛਾ, ਹੁੱਡੀ ਪਾਉਂਦਾ ਲਓ ਵੀਰ ਜੀ। ਉਹ ਵੇਖੋ ਭਲਵਾਨ ਸਾਹਿਬ ਆਪਣੇ ਲੀੜੇ ਲਾਉਣ ਲੱਗੇ, ਲੀੜੇ ਲਾ ਕੇ ਇੱਥੇ ਆਂਦੇ ਅਸੀਂ ਹੁਣ
ਹੁਣ ਤੈਨੂੰ ਠੰਡ ਵੀ ਲੱਗ ਪਈ ਆ।
ਉਹ ਠੰਡੇ ਪਾਣੀ ਜਾਂਦਾ
ਐਦਾਂ ਹੀ
ਆ ਆ ਤੇਰੇ
ਨਹਾਉਣਾ ਵਾ।
ਉਹ ਪਾਣੀ ਦੇ ਨਾਲ ਨਹਾਉਣ ਜਾਣਾ ਹੈ।
ਕਿਹੜਾ ਆਪਾਂ ਜਾਂਦੇ ਹੁੰਦੇ
ਇਹ ਮਤਲਬ ਪਹਾੜਾਂ 'ਚੋਂ ਪਾਣੀ ਆਉਂਦਾ, ਆਂਦਾ ਜਿਹੜਾ ਇੱਥੇ ਇਸ਼ਨਾਨ ਕਰੇ ਨਾ ਉਹ ਉਹ ਪੀਆਰ ਪੱਕਾ ਇੱਥੇ ਕੈਨੇਡਾ ਦਾ।
ਉਹ ਪੀ ਆਰ ਦਾਦੇ ਦਾਦੇ ਬੀਬੀਆਂ ਆਉਣਗੀਆਂ ਪਿੰਡੋਂ ਟਰਾਲੀਆਂ ਭਰ ਕੇ।
ਇੰਡੀਆ ਵਾਲਿਆ ਉਹ ਇੱਥੇ ਨਜ਼ਾਰੇ ਲਓ ਆ ਕੇ, ਬਹੁਤ ਸਵਾਦ ਆਉਂਦਾ ਜੋ, ਚੈੱਕ ਕਰੋ।
ਆਪਾਂ ਇੱਥੇ ਟਿਕਟ ਰੱਖਦੇ ਨਹੀਂ ਆ। ਦਿਹਾੜੀ ਵਾਲੀ ਨਹੀਂ ਭਾਈ, ਪਰ ਇੱਕ ਦਿਨ
ਉਹ ਚੈੱਕ ਕਰੋ ਵਿਊ। ਹਾਂ,
ਆ ਤੇ ਪਾਉਣ ਪਿਆ ਨਾ।
ਆ ਬਾਹਰ ਆ ਨਜ਼ਾਰੇ ਆ ਜਿਹੜੇ ਦਿਹਾੜੀ ਵਾਲੇ, ਉਹ ਨਹੀਂ ਨਜ਼ਾਰੇ।
ਆਹੋ ਨਾ ਵਲੌਗ ਪਾਈ ਕਿਤੇ,
ਪਰ ਇੱਕ ਗੱਲ ਹੈਗੀ ਆ, ਆ ਨਜ਼ਾਰੇ ਜਦੋਂ ਆਪਾਂ ਮਤਲਬ ਦਿਹਾੜੀ ਦਿਹੂੜੀ ਲਾਉਣ ਜਾਂਦੇ ਹਨਾ, ਉਹ ਔਖਾ ਜਿਹਾ ਹੋ ਜਾਂਦਾ ਹਨਾ।
ਉਦੋਂ ਵੀ ਵਲੌਗ ਬਣਾ ਕੇ ਪਾਈ ਨਾ।
ਜਦੋਂ ਆਪਾਂ ਜੌਬ ਜੂਬ ਤੇ ਜਾਂਦੇ ਆ ਉਦੋਂ ਔਖਾ ਹੈ ਹਨਾ, ਐਦਾਂ ਸਹੀ ਆ।
ਆ ਆ ਆ ਸਾਡਾ ਪ੍ਰਾਹੁਣਾ, ਆ ਸਾਡਾ ਪ੍ਰਾਹੁਣਾ ਆ ਦੇ ਤੂੰ ਮਾਮੂ ਦਾ ਏਜੰਸੀ ਤੇਰਾ।
ਹਾਂ ਸਹੀ ਗੱਲ ਆ। ਚਲੋ ਆ ਜਾਓ ਚੱਲੀਏ ਫਿਰ ਅੱਗੇ ਦਾ, ਫਿਰ ਵਿਖਾਈਏ ਵਿਊ।
ਇੱਕ
ਫੜੋ, ਤੂੰ ਫੜ ਲਾ।
ਪਿਆ
ਵੇਖੋ ਭਰਾ ਆਪਣੇ ਚੱਲ ਰਹੇ ਹੈ, ਆਪੇ ਆਪ ਸਮਾਨ ਪੱਤਾ ਆਪੋ ਆਪਣੇ ਹੱਥਾਂ 'ਚ ਫੜਿਆ।
ਭੈਣ ਜਦੋਂ ਮੈਂ ਹੱਥ
ਵੇਖੋ ਕਰੋ ਚੈੱਕ, ਸ਼ਾਹ ਦੇ ਵੱਟ ਕੱਢੀ ਆਉਂਦਾ ਫੜ ਕੇ ਤੇ।
ਮਾਮੂ ਆ ਲੈ। ਨਹੀਂ ਮੋਸਟਰ ਆ।
ਨਾ ਨਾ ਨੂੰ ਮੈਂ ਨਹੀਂ ਪੀਣੀ ਮੌਸਟਰ।
ਮੈਂ ਪੀ ਵੀ ਲਈ, ਤੂੰ ਖੋਲਣ।
ਮੈਂ ਤਾਂ ਪੀ ਕੇ ਸਾਰੀ
ਸਾਹ ਨੇ ਤੇ ਇੱਕ ਐਕਸਟਰਾ ਮੇਰੇ ਬੁੱਚ ਪਵਾਤੀ ਉੱਥੇ ਹੀ। ਉਹਦੇ ਤੇ ਅੰਦਰ ਲੰਘਾ ਕੇ ਗਾਂਹ ਗਿਆ ਹੈ।
ਗਾਹ ਨੂੰ ਚੱਲ ਦੂਜੇ
ਪਿੱਛੇ ਗੱਡੀ ਆਉਂਦੀ
ਇਹ ਪੀ ਇਹ ਤਾਂ ਸਾਰੀ ਪੀਤੀ ਵੀ ਗਈ, ਵਿਆਹ ਤੇ ਚੱਲੇ ਏ।
ਇਹ ਲਾੜੀ ਓਏ ਲਾੜੀ ਏ ਬੰਦੇ
ਉਹ ਸਾਹ ਹੀ ਨਹੀਂ ਮਾਣ ਹੀ ਨਿਕਾ ਗਿਆ।
ਢੋਲ ਇੱਕ ਉਹ ਢੋਲ ਲੈ ਲਈਏ, ਬੋਬੀ ਦੇ ਗਲ ਚ ਪਾ ਦੋ ਵਜਾਉਂਦੇ
ਹਾਂ।
ਕਿਹਦੇ ਢੋਲ ਵਜਾਉਣਾ, ਗਲ ਚ ਪਾਉਣਾ ਜੋ ਹੈਂ?
ਫੜ ਸੰਧੂ ਇੱਧਰ ਕੀ ਆ?
ਦੱਸੋ
ਮੈਂ ਤੇ ਪੀਂਦਾ ਆ ਵਾ ਬੀਅਰ ਦੀਆਂ।
ਓਏ ਵਾਟਰ ਹੀ ਆ ਕਿਤੇ ਨਹੀਂ ਤੇਰੇ ਸਾਲਿਆ।
ਓਏ ਇੱਕ ਮਿੰਟ ਠਾ, ਇੱਧਰ ਹੈਗੀ ਆ।
ਉਹਨਾਂ ਲਈ ਜਾਨਾ ਇੱਧਰ ਤੇ ਹੋਟਲ ਆ।
ਊਂ ਹੀ ਤੁਰੇ ਜਾਓ ਬਸ ਤਾਂ।
ਓਏ ਇੱਕ ਮਿੰਟ
ਓਏ ਓਏ ਪਹਾੜ ਚੜ
ਕਿੱਧਰ ਜਾਣਾ
ਖੜ।
ਜੰਨੇ ਓਏ, ਉਹ ਵੇ
ਹੈ?
ਪਹਾੜ ਚੜ ਜੰਨੇ ਪਹਾੜ।
ਸੱਚ ਉੱਧਰ ਉਹ ਗੁਰੂ ਗੱਲ।
ਓਏ ਐ ਨੂੰ ਜਾਂਦੇ ਆ।
ਐ ਐ ਕਰਕੇ ਐ ਐ।
ਓਏ ਇੱਧਰ ਨੂੰ ਜਾਂਦੇ ਆ।
ਓਏ ਪਹਾੜ ਤੇ ਹੀ ਜਾਂਦੇ, ਪਹਾੜ ਤੇ ਹੀ।
ਕਿਹੜੇ ਪਹਾੜ ਤੇ ਜਾਣਾ ਹੈ?
ਆਓ ਜਿਹੜੇ ਦੇ ਆਓ ਜਿਹੜੇ ਐ ਜੇ ਕਰਕੇ ਨਾ, ਐ ਜੇ ਕਰਕੇ।
ਅੱਛਾ ਠੀਕ ਆ, ਚੱਲ ਆ ਜਾਓ।
ਉਹ ਬਾਬਾ
ਕਿੱਥੇ ਜਾਣਾ ਹੁਣ ਕਿਹਨੂੰ?
ਐਨੂੰ ਇੱਕ ਵਾਰੀ ਇੱਧਰੋਂ ਫੋਟੋਆਂ ਖਿੱਚ ਲਈਏ ਚੱਜ ਦੀਆਂ, ਜੇ ਨਾ ਆਇਆ ਫਿਰ
ਓ ਵਾਓ, ਅਸਲ 'ਚ ਆਪਾਂ ਨੂੰ ਉਹ ਉੱਧਰ ਜਾਣਾ ਚਾਹੀਦਾ। ਉਹ ਕਿੱਡਾ ਘੈਂਟ ਵਿਊ ਆ, ਉਹ ਵੇਖੋ।
ਉਧਰ ਚੱਲ ਜਾਂਦੇ ਆ।
ਚੱਲਦੇ ਪਹਿਲਾਂ ਪਹਿਲਾਂ ਆਪਾਂ ਇੱਧਰ ਹਨਾ।
ਇਹ ਟਿਕਟ ਕਿੰਨੀ ਇਹਦੀ?
ਪਤਾ ਨਹੀਂ ਪਤਾ ਨਹੀਂ।
ਹੱਲ ਹੱਲ
ਟਿਕਟ ਦਾ ਪਤਾ ਹੀ ਨਹੀਂ ਕਿੰਨੀ ਕਿੰਨੀ ਨਹੀਂ ਹੈ।
ਅੱਸੀ ਨਹੀਂ, ਅੱਸੀ ਨਹੀਂ,
ਨੂਰੇ ਮੇਰੇ ਲੱਗ ਗਈ। ਵੇਖੋ, ਚੈੱਕ ਕਰੋ ਕਿੱਡਾ ਵਿਊ ਬਾਲਾ ਸ਼ਾਹ ਘੈਂਟ ਹੈ।
ਮੁੰਡੇ ਲੱਗ ਗਿਆ।
ਵਿਊ ਬੜਾ ਵਧੀਆ ਸਾਲਾ।
ਬਹੁਤ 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 ਬਹੁਤ।
ਹਾਂ ਸਿਰਾ ਲੱਗਾ ਵਾ। ਇਹੋ ਜਿਹਾ ਕਦੀ ਹੋਰ ਲੱਭ ਲਓ, ਉੱਧਰ ਵੀ ਗੇੜਾ ਮਾਰ ਆਏ।
ਉਧਰ ਬਈ ਫੋਟੋਗ੍ਰਾਫੀ ਹੋ ਰਹੀ ਹੈ, ਫੋਟੋਗ੍ਰਾਫੀ ਯਹਾਂ ਪੇ। ਅੱਗੇ ਪਾਣੀ
ਅਸਲ ਫੋਟੋਆਂ ਫਾਟੋਆਂ ਖਿੱਚਣ ਵਾਲਾ ਮਾਹੌਲ ਫੋਲਿਆ ਇੱਥੇ ਹੈ।
ਫੋਟੋ ਆਪਾਂ ਵੀ ਖਿੱਚੀ।
ਇੱਥੇ ਆਓ ਤੇ ਇੰਜੋਏ ਕਰੋ ਆ ਕੇ ਆਪਣਾ ਹਨਾ। ਬਹੁਤ ਘੈਂਟ ਕੰਮ ਆ, ਵੇਖੋ ਵਿਊ।
ਪ੍ਰੋਜੈਕਟ ਜਿਹਾ ਕੀ ਹੈ? ਆਹ ਕੀ ਸ਼ੈ ਆ?
ਇਹਦੇ ਜੋਬਨ ਲੈ ਜੇ ਚੱਲਿਆ।
ਸ਼ਾਹ ਕੀ ਹੋ ਗਿਆ ਤੈਨੂੰ?
ਰੁੱਸ ਗਿਆ ਵਾ
ਰੁੱਸ ਗਿਆ ਏਂ? ਮੇਰਾ ਭਰਾ ਆ ਯਾਰ, ਨਾ ਰੋਸਣਾ, ਏਦਾਂ ਨਾ ਕਰ।
ਸ਼ਾਹ ਰੁੱਸ ਗਿਆ। ਕਹਿੰਦਾ ਮੈਂ ਚੱਲਿਆ, ਕਹਿੰਦਾ ਮੈਂ ਨੀ ਤੁਹਾਡੇ ਨਾਲ ਜਾਣਾ।
ਕੀ ਤੈਨੂੰ ਦੁਖੀ ਕੀਤਾ ਦੱਸ?
ਸ਼ਾਹ ਰੁੱਸ ਗਿਆ।
ਨਹੀਂ ਕੋਈ ਚੱਕਰ ਨਹੀਂ ਆ ਇਹਦੇ। ਆ ਲੋਕੇਸ਼ਨ ਜੋ ਜਿੱਥੇ ਫੋਟੋਆਂ ਫਾਟੋਆਂ ਖਿੱਚੀ ਦੀਆਂ ਆ ਗਏ ਹਨਾ, ਇਹੋ ਲੋਕੇਸ਼ਨ ਹੈ ਨਾ?
ਹਾਂ।
ਹਾਂ ਸਹੀ ਗੱਲ ਆ ਤੇ ਹੈਂ।
ਨਹੀਂ, ਇਹ ਵੱਡਾ ਵਲੋਗਰ ਜਿਹੜਾ ਆਇਆ ਦਰ ਤੇ ਆਇਆ।
ਆਹ ਵੇਖੋ ਭਰਾ ਹੁਣੀ ਆਏ, ਫੋਟੋਆਂ ਫਾਟੋਆਂ ਦਏ ਖਿੱਚਣ, ਪੂਰੀ ਐਂਡ ਕਰਾਉਂਦਾ ਵੀਰ ਤੇ। ਖਿੱਚੋ ਤਗੜੇ ਹੋ ਗਏ ਵੀਰ ਫੋਟੋਆਂ ਫਾਟੋਆਂ ਹੈ। ਆਇਆ ਸਵਾਦ ਇੱਥੇ ਘੁੰਮਣ ਦਾ ਤੇ ਨਹੀਂ? ਪੂਰਾ ਆ ਰਿਹਾ ਅੰਟਾਰੀਓ ਤੋਂ। ਚਲੋ ਜਾਣ, ਸਹੀ ਗੱਲ ਆ ਵੇ। ਚਲੋ ਫਿਰ ਖਿੱਚੋ ਫੋਟੋ ਫਾੜੋ ਕੋਈ। ਵੈਸੇ ਤੁਹਾਨੂੰ ਇੱਥੇ ਸਰੀ ਦਾ ਕਿੱਦਾਂ ਦਾ ਲੱਗਦਾ ਵੀ ਰਹਿ ਗਏ ਵੀ ਕਿਵੇਂ ਆ, ਘੈਂਟ ਆ ਸ- ਇੱਥੇ ਤੇ ਨਹੀਂ? ਬਰੈਂਪਟਨ ਤੋਂ ਜਾਂ ਮੌਂਟਰੀਆਲ ਤੋਂ, ਕੈਲਗਰੀ ਤੋਂ
ਮੌਂਟਰੀਅਲ ਨਾਲੋਂ ਤਾਂ ਯਾਰ ਬਈ ਮੌਂਟਰੀਅਲ ਦੇ ਤਾਂ ਬਰਾਬਰ ਦੇ ਹੀ ਆ ਬ్రో।
ਹੈਂ? ਪਰ ਨਹੀਂ ਯਾਰ, ਉੱਥੇ ਮੌਂਟਰੀਆਲ ਇੰਨੇ ਵਿਊ ਨਹੀਂ ਹੈਗੇ ਨਾ ਇੰਨੀਆਂ ਲੋਕੇਸ਼ਨਾਂ ਹੈਗੀਆਂ ਐ।
ਅਸੀਂ ਕਿਊਬੈਕ ਲੰਘ ਜਾਣਾ ਅੱਗੇ, ਘੰਟੇ ਦੀ ਡਰਾਈਵ ਕਿਊਬੈਕ ਦੀ ਕਰ ਲਓ।
ਹੈਂ ਅੱਛਾ ਜੀ, ਠੀਕ ਹੈ ਜੀ। ਚੱਲ ਆ ਜਾਓ, ਚੱਲੀਏ ਹੁਣ, ਚੱਲੀਏ ਅੱਗੇ। ਹਾਂ, ਇੱਧਰ ਨੂੰ ਚੱਲੀਏ ਜਾਣ। ਇੱਕ ਤੇ ਬੰਦੇ ਬਹੁਤ ਢਿੱਲੇ ਚੱਲਣ ਦੇ, ਕੀ ਚੱਕਰ ਕੀ ਤੁਹਾਨੂੰ?
ਚੱਕਰ ਹਜੇ ਕੈਮ ਜੇ ਨਹੀਂ ਹੋਏ ਸੀ।
ਕੈਮ ਕਿਉਂ ਨਹੀਂ ਹੋਏ ਤੁਸੀਂ ਦੱਸੋ ਮੈਨੂੰ? ਅਜੇ ਤੱਕ ਤੁਸੀਂ ਕੈਮ ਕਿਹੜੀ ਗੱਲੋਂ ਨਹੀਂ ਹੋਏ? ਬਿੱਲਾ ਭਾਉਣਾ ਵੀ ਪੈਂਦਾ, ਦੁੱਧ ਹੀ ਰਾਖੀ ਬਿੱਲਾ ਨਾ ਭਾਵਾਂਗੇ ਹੋਰ ਕਿਹਨੂੰ ਭਾਵਾਂਗੇ ਦੱਸੋ?
ਆ ਵੇ ਜੇ ਪੁੱਤ ਨਹੀਂ
ਹੈਂ,
ਦੋਦੀ ਰਾਖੀ ਤੁਸੀਂ ਬਿੱਲਾ ਭਾਇਆ, ਹੁਣ ਬਿੱਲਾ ਹੁਣ ਬਿੱਲਾ ਸ- ਬਿੱਲੇ ਨੂੰ ਸਮਝ ਨਹੀਂ ਆਉਂਦਾ ਵੀ ਕਰਾਂ ਕੀ।
ਇਹਨਾਂ ਤੜੇ ਤੜੇ ਆਂਦਾ ਮੈਂ ਨਹੀਂ ਪੀਂਦਾ, ਆਂਦਾ ਮੈਂ ਅੱਜ ਤੋਂ ਪੀਣੀ ਨਹੀਂ ਆ।
ਗੱਲ ਮੈਂ ਕਰ ਬੈਠਾ ਤੇ ਹੁਣ
ਬਿੱਲੇ ਨੂੰ ਕਹੇ ਇਹ
ਗੱਲ ਤੂੰ ਕਰ ਬੈਠਾ ਤੇ ਗੱਲ ਤੇ ਰਹੇਗਾ
ਕੁੜੀਆਂ ਦਾ
ਹੁਣ ਪੀ ਕੇ ਵਿਖਾਈ ਤੇਰੇ ਲੱਫੜ ਵੇਖੀ ਕਿਹੜੇ ਰੋਕਦੇ।
ਰਹੇਗਾ ਪੁੱਤ ਹੁਣ ਇੱਧਰ ਖੜਾ ਕਰ।
ਨਹੀਂ, ਹੁਣ ਮੈਂ ਗੱਲ ਕਰ ਬੈਠਾ ਤੇ ਪਰ ਤੁਸੀਂ ਨਾ ਯਾਰ ਧੱਕਾ ਜਿਹਾ
ਔਰ
ਉਹ ਗੱਲਾਂ ਬੜੀਆਂ ਹੁੰਦੀਆਂ,
ਕਰਨ ਦੇ ਸਾਹਮਣੇ ਕਿੱਥੇ ਤੇ ਵੇਖੀ ਹੁਣ
ਇਹਦੇ ਵੇਖੀ ਹੁਣ ਵੱਜਦੀਆਂ ਕਿੱਦਾਂ।
ਉਹ ਨਹੀਂ ਹੁੰਦਾ।
ਉਹ ਉਦਣ ਆਪਾਂ ਉਦਣ ਹਨੇਰੇ ਉਹ ਚੀਜ਼ਾਂ ਵੇਖ ਕੇ ਗਏ ਹਨਾ, ਉਹ ਕੀ ਗੰਡੋਲਾ ਗੰਡਾਲਾ ਕੀ ਜਾਂਦੇ ਉਹਨੂੰ ਹਨਾ। ਉਹ ਵੇਖੋ ਕਿੱਡਾ ਘੈਂਟ ਉਹ। ਇਹ ਕਾਹਦੇ ਵਾਸਤੇ ਆ?
ਉਹਦੀ ਜੇਬ ਚ ਕੱਢ ਕੱਢ ਲਾ ਆਰਾਮ ਦੇ ਜਦੋਂ ਖੜਕਦੀ ਆ ਨਾ ਚੇਤਾ ਆਉਂਦਾ।
ਨਹੀਂ ਤੇ ਮੈਂ ਲੰਘਾ ਜਾਣੀ।
ਉਹ ਮੋਟਰਸਾਈਕਲ ਜੇ ਭਜਾਈਏ ਇੱਥੇ ਤੇ ਕਿੱਦਾਂ?
ਇਹ ਬਰਫ਼ ਤੇ ਚੱਲਣ ਵਾਲੇ ਆ, ਇਹ ਇਦਾਂ ਨਹੀਂ ਚੱਲਦੇ ਬਰਫ਼ ਤੇ।
ਹੈਂ, ਇਹ ਕਾਹਤੇ ਚੱਲਣਗੇ? ਬਰਫ਼ ਤੇ?
ਇੱਥੇ ਆਓ, ਕਹਿੰਦਾ ਇੱਥੇ ਬਰਫ਼ ਤੇ।
ਠੀਕ ਆ, ਬਰਫ਼ ਤੇ ਠੀਕ ਆ, ਓਕੇ ਹੋ ਗਿਆ ਤੇ
ਹੂੰ, ਥੱਲੇ ਥੱਲੇ ਚੱਲਦੀਆਂ ਬਰਫ਼ ਤੇ ਜੀ। ਓਏ ਉੱਥੋਂ ਲੈ ਆਉਂਦਾ ਸਾਲਿਆ ਉਦੋਂ।
ਚਲੋ ਆਓ ਫਿਰ ਮੇਰੇ ਭਰਾ, ਫਿਰ ਆਪਾਂ ਹੈਂ
ਦੋ ਸੀ ਮੈਂ ਦੇ ਦੀਆਂ। ਕਰੋ ਚੱਕ।
ਮੇਰੇ ਬਾ ਵਿਖਾ ਤਾਂ।
ਫੜ ਫਿਰ ਏਦਾਂ ਭੌਂਕਣਾ।
ਇਹ ਸੰਦ ਹੈ ਮੇਰਾ ਸਲਾ।
ਲਿਆ ਲਿਆਉਣਾ ਪੈਂਦਾ ਹੈ।
ਨਹੀਂ ਹੈ ਤੂੰ ਗਾੜੀ ਹੋਈ ਬਣਾਉਣ ਹੀ ਲੱਗਾ ਵਾਂ ਤੇ ਗਾਂ ਰੱਬ ਦਾ ਤਾਂ
ਤੂੰ ਗਾੜੀਆਂ ਬਣਾ, ਅੱਡੀ ਬਣਾਉਣੀ ਤੇ।
ਬਹੁਤ ਔਖਾ ਆ ਪਿਆ, ਤਾਂ ਨਹੀਂ ਚੜਿਆ ਜਾਣ ਦਿਆ। ਉਹ ਸੰਧੂ ਵੱਲ ਵੇਖੋ ਕਿੱਥੇ ਚਲ ਗਿਆ ਵੇ। ਐ ਐ ਜਵਾਕ ਜਾ ਵੇਖ, ਉੱਡਦਾ ਹੀ ਜਾਂਦਾ ਜੇ, ਵੇਖੋ ਚੈੱਕ ਕਰੋ।
ਉਹ ਮਾਰਦਾ ਛਾਲਾ ਗੱਭਰੂ ਚੜ ਗਿਆ।
ਆ ਜਾ ਗੱਭਰੂ ਸ਼ੂਕਦਾ ਇਹਦੇ ਆ।
ਪਹਿਲਾ ਥਾਪੀ ਥਾਪੀ ਪਹਿਲਾ ਵੀਰ ਕਬੱਡੀ ਖੇਡਣ ਲੱਗਾ।
ਵੇਖੋ ਇੱਧਰ ਬਹੁਤ ਮਾੜੇ ਹਾਲਾਤ, ਚੜਿਆ ਨਹੀਂ ਜਾਣ ਦਿਆ।
ਅੜੀ
ਮੈਂ ਨਾ ਕਿਹੜੇ ਕੰਮੀ ਪੈ ਜੇ ਮੁੜੋ।
ਉਹ ਸਾਲਾ ਸ਼ੂਕਦਾ ਜਾਂਦਾ ਉਹਦੇ।
ਸਾਲਾ ਵਜਨ ਤੇ ਹੈ ਨਹੀਂ ਹੋਣਾ।
ਇਹਨੇ ਛੂਕਦੇ ਜਾਣਾ ਉੱਤੇ ਲੰਮੇ ਪੈ ਜਾਣਾ ਜਾ ਕੇ ਵੇਖ ਲਿਓ।
ਉਹਨੇ ਛੇ ਓਏ ਛੇ ਆਟੇ ਦੀ ਬੋਰੀ ਜਿੰਨਾ ਉਹਦਾ ਵਜਨ ਆ।
ਸ਼ੇਰ ਆਟੇ ਦੀ ਬੋਰੀ ਜਿੰਨਾ ਵਜਣ ਇਹਦਾ।
ਉਹ ਲੈ ਸਾਲਿਆ ਉਧਰ ਹੋ ਗਏ, ਆਪਾਂ ਮਰੇ।
ਹੋ ਚੈੱਕ ਕਰੋ ਵਿਊ।
ਆਹੋ ਸ਼ਾਹ ਵਾਕਿਆ ਹੀ।
ਭੈਣ ਚੋ ਬਾਲੀ ਐਂਡ ਲੱਥੀ ਪਈ। ਲੋਕੇਸ਼ਨ ਵੇਖਣੀ ਵਾਲੀ ਆ, ਬਹੁਤ ਸਵਾਦ ਆ ਰਿਹਾ ਹੈਂ।
ਤਾਂ ਹੋ ਗਏ ਥੱਲੇ ਨੂੰ ਕੱਟੇ।
ਸਾਲਿਆ ਵੀਰਾ ਪਿੱਟਿਆ ਉੱਤੋਂ ਰਿੜ ਕੇ ਤੇ ਫਸਣਾ ਵੀ ਨੀ ਕੁਛ ਆਪਣਾ
ਮਾਮੂ ਪਿੱਛੇ ਰਹਾਂ ਬੀਅਰ ਜੀ ਨਿਕਲ ਆਉਂਦੀ।
ਵੇਖੋ ਬਹੁਤ ਚੜਾਈ ਹੈ, ਸਾਹ ਚੜ ਗਿਆ ਤਾਂ
ਹੈ।
ਠੀਕ ਹੈ।
ਚੜਦੇ ਆ।
ਉਹ ਗਏ, ਉਹਨਾਂ ਨੂੰ ਪੁੱਛਦੇ ਆ
ਉਹ ਵੇਖੋ ਕਿੱਥੇ ਆਰ
ਕਿ ਕਿੰਨੇ ਕੁ ਦਿਨਾਂ ਚ ਹੋ ਗਏ ਮੁੜੇ ਜੀ। ਫਾਟਾ ਕਹਿੰਦੇ ਜੀ ਫਾਟ
ਸਵਾਈ ਸਵਾਈਲ ਕਰਨ ਦਾ ਕੀ ਸਵਾਈ ਕੀ ਆਂਦੇ ਹੁੰਦੇ ਓਏ?
ਹਾਂ ਇੱਕ
ਹਾਂ, ਹਾਈਕ ਕਰਨ ਦਾ।
ਤੇ ਸਿਵਰੇ ਦਿਹਾੜੀ ਲਾ ਕੇ ਤੇ ਹਾਈਕਾਂ ਉੱਤੇ ਹੋਣਗੀਆਂ।
ਉਹ
ਕੰਤੇ ਨੂੰ ਰੋਜ਼ ਇੱਥੇ ਲਾ ਕੇ
ਫੜਿਆ ਕਰਕੇ ਕੜੀਏ ਚੜ ਪਹਾੜ ਇਹਦਾ ਢੇੜੀ ਵਾਲਾ ਘੜ ਗਿਆ।
ਸਾਲੇ ਕੁੱਲੀਆਂ ਪੈ ਗਈਆਂ ਨੀ ਮੈਨੂੰ ਪਤਾ।
ਉਧਰ ਉਧਰੋਂ ਬੌਸ ਨੇ ਕਹਿਣਾ ਫੜ ਸ਼ਫਲ।
ਬੌਸ ਬਹੁਤ ਵਧੀਆ, ਬੌਸ ਨਹੀਂ ਕੁਛ ਹੁੰਦਾ ਆਪਾਂ ਨੂੰ, ਬਹੁਤ ਘੈਂਟ ਬੰਦਾ ਆਪਣਾ,
ਨਹੀਂ, ਆਪ ਨੂੰ ਸ਼ਰਮ ਚਾਹੀਦੀ ਆ ਜੇ ਉਹ ਨਹੀਂ ਆਂਦਾ ਤੇ।
ਕੋਈ ਚੱਕਰ ਹੀ ਨਹੀਂ ਜਾਣ। ਹੋਰ
ਓਏ ਓਏ, ਕਹਿੰਦਾ ਕੋਈ ਚੱਕਰ ਹੀ ਨਹੀਂ, ਜਾਣ ਸਾਹ ਲੈਣਾ ਸਾਹ ਉੱਤੇ ਰਹਿ ਗਿਆ। ਆਪ ਮਰ ਗਿਆ ਈ।
ਉਹ ਵਾਕਿਆ ਉੱਧਰ ਧੁੱਪ ਸੀ।
ਹੈਂ
ਧੁੱਪ
ਹੁਣ ਹੁਣ ਕੀ
ਉਹ ਕਾਲ
ਪੜੀਆਂ ਘਾਹ ਲਿਸ਼ਕਦਾ ਓ। ਕਮਲੇ ਘਾਹ ਲਿਸ਼ਕੀ ਜਾਂਦਾ ਜੇ।
ਨਹੀਂ ਆਪਾਂ
ਵਿਊ ਬੜਾ ਘੈਂਟ ਆ ਨਾ।
ਉਹਨਾਂ ਨੂੰ ਪੁੱਛਦੇ ਬੜਾ ਕੀ ਹਿਸਾਬ ਦਾ।
ਓਏ ਆਵੇ ਝਰਨਾ
ਕਿੱਥੇ ਆ?
ਇਹੋ ਵਗਾ ਵਗੂ ਕੇ ਮੁੜ ਜਾਓ ਵਾਪਸ। ਆਹ ਹੀ ਵੀਰ, ਇਹਨੂੰ ਵੇਖਣ ਆਏ ਏਡੀ ਦੂਰੋਂ।
ਨਹੀਂ ਨਹੀਂ, ਤਾਂ ਆ ਜਿਹੜੀਆਂ ਮੇਰੇ ਹਿਸਾਬ ਨਾਲ ਨਾ ਆ ਗੰਡੋਲਾ ਜੀਆਂ ਜਿਹੜੀਆਂ, ਇਹਨਾਂ ਦੇ ਕੀ ਉਥੋਂ ਸਵਾਈਕਲ ਕਰਦੇ, ਕੀ ਕਰਦੇ ਹੋ, ਕੀ ਆਉਂਦੇ ਹੁੰਦੇ, ਉੱਤਰ ਕੇ ਆਉਂਦੇ ਹੋਣੇ ਆ ਜਾਣ।
ਕੀ ਪੁੱਛਾਂ ਉਹਨਾਂ ਨੂੰ?
ਆ ਝਰਨੇ ਚੱਲਣ ਦਾ ਜਿਹੜਾ ਪਹਾੜਾਂ 'ਚ ਪਾਣੀ ਆਉਂਦਾ, ਚੈੱਕ ਕਰੋ, ਲੱਕੜ 'ਚੋਂ ਪਾਣੀ ਨਿਕਲੀ ਜਾਂਦਾ ਇੱਥੇ ਤੇ। ਹੈਂ
ਉਹ ਸੁਰ ਹੁੰਦਾ ਹੀ
ਵੇਖੋ ਸੀਨ ਹੈਂ ਵਾਹ।
ਲੈ ਸਾਲਿਆ, ਪਿੰਡ ਵਾਲੇ ਖਾਲ ਦਾ ਚੇਤਾ ਆ ਗਿਆ।
ਉਹ ਆ ਇਧਰ
ਆ ਟੱਪਣਾ ਇਹ ਆ ਲੈ ਹੈਗਾ ਕੋ ਉੱਤੇ
ਆ ਟੱਪੀਏ।
ਪੁੱਛ, ਉੱਤੇ ਹੈਗਾ ਕੁਛ ਘੁੰਮਣ ਘੁੰਮਣ ਨੂੰ, ਕਿੱਦਾਂ ਕੀ ਹਿਸਾਬ ਕਿਤਾਬ, ਕਰ ਗੱਲ ਵੀਰ ਹੋਣਾ ਨਾਲ। ਹਾਏ।
Oh, beautiful views up there.
Okay, so how much hike? Like how
Well, the higher you go, the better the views.
To get that.
You got to go pretty high to get the best views.
Yeah, you Yeah.
But Okay.
ਕਿੰਨਾ ਕੁ ਟਾਈਮ ਲੱਗੂ?
Any estimate, any approximate, how many kilometers or?
You know, if you go the high enough to get the best views, by the time you come down, it'll be dark.
Okay. Sure, thank you man, thank you.
ਉਹ ਕਹਿੰਦੇ ਆ ਵੀ ਜੇ ਜਿਆਦੀ ਚੜ੍ਹਾਈ ਕਰੋਗੇ ਤਾਂ ਮੁੜ ਕੇ ਆਉਂਦੇ ਨੂੰ ਹਨੇਰਾ ਹੋਏ ਨਾ।
ਹਾਂ,
ਅੱਛਾ,
ਆਹੋ।
ਬਹੁਤ ਆ ਫਿਰ ਆਪਣੇ ਲਈ ਇੰਨੀ ਕੁ ਚੜਾਈ।
ਹਨੇਰਾ ਤਾਂ ਹੁਣ ਹੋ ਗਿਆ, ਅੱਖਾਂ ਗਾੜੀ ਹਨੇਰਾ ਤਾਂ ਹੁਣ ਹੀ ਹੋ ਗਿਆ ਵਾ।
ਮੈਂ ਨਾ ਪੰਜ ਸੌ ਮੀਟਰ ਆਪਾਂ ਹੋਰ ਜਾਣਾ, ਅੱਖਾਂ ਘੜੀ ਉਹ ਹਨੇਰਾ ਹੈ ਨਾ।
ਹਨੇਰਾ ਛੱਡ, ਰਾਤ ਤੁਸੀਂ ਇੱਥੇ ਹੀ ਕੱਢਣੀ ਆ ਹਨੇਰੇ ਨੂੰ ਛੱਡ।
ਉਹ ਭੱਜੇ ਤਾਂ ਮਿੰਟਾਂ 'ਚ ਜਾਵਾਂਗੇ,
ਉਹ ਨਹੀਂ, ਓਏ ਆ ਮੂੰਹ ਮੱਥੇ ਨਾ ਚਲਾ ਕੇ ਜਾਈਏ।
ਓਏ ਓਏ
ਉਹ ਠਾਂ ਤਾਂ ਮਿੰਟਾਂ 'ਚ ਆ ਜਾਂਗੇ।
ਉਹ ਉਧਰੇ ਸ਼ਾਹ ਲਸ਼ਾਹ ਐ ਖਲੋਤਾ ਵੇਖੋ ਐ ਕਰਕੇ, ਜੇ ਕੋ ਭਾਵੇਂ ਰੱਸੀ ਪਾਈ ਹੁੰਦੀ ਮਗਰ ਉਧਰੇ ਲੈ। ਉਹ ਸਾਰਿਆਂ ਦਾ ਹੀ ਉਹ ਹਾਲ ਆ।
ਉਹ ਚੜਾਈ ਹੈ ਚਾਚਾ, ਐਂ ਖਲੋਣਾ।
ਸਿੱਧੇ ਦੇਖ ਲਓ ਭਲਾ ਕਰਾ, ਸਿੱਧੇ ਖਲੋ ਕੇ ਵਿਖਾਵਾਂ।
ਭਰਾ ਇੰਨਾ ਦਮ ਰੱਖਦਾ, ਇੱਕ ਬੰਦੇ ਨੂੰ ਮੋਢੇ ਤੇ ਚੁੱਕ ਕੇ ਜਾ ਸਕਦਾ।
ਓ ਮਾਈ ਗੋਡ,
ਤੈਨੂੰ ਕਿਉਂ ਚੁੱਕਾ ਸਾਲਿਆ?
ਕਹਿੰਦਾ ਆ ਕੇ ਮੁੰਡੇ ਹੀਟ 'ਚ।
ਉਹ ਹਾਥੀ ਕਮਲਾ ਹੋ ਗਿਆ, ਹਾਥੀ ਕਮਲਾ ਹੋ ਗਿਆ ਜੋ। ਓ
ਉਹ ਫਾਲਾ ਮੜਾ ਆ ਖਾਲਾ।
ਵਿਊ ਚੈੱਕ ਕਰੋ ਬਈ, ਵਿਊ ਕਿੱਡਾ ਘੈਂਟ ਆ, ਬਾਹਲਾ ਕੰਮ। ਪਰ ਯਾਰ ਇੱਕੋ ਕੰਮ ਔਖਾ ਜਿਹੜਾ ਤੁਰ ਕੇ ਜਾਣ ਵਾਲਾ ਨਾ, ਬਹੁਤ ਮੰਦੇ ਹਾਲ ਆ, ਸਾਹ ਚੜ ਗਿਆ ਮੈਨੂੰ ਤੇ ਜਾਣ। ਚਲੋ ਕੋਈ ਨਹੀਂ, ਚਲੋ। ਆ ਵੇਖੋ ਮੋਟਾ ਬਹਿ ਗਿਆ ਸਾਡਾ। ਚੱਲ ਮੋਟੇ, ਚਲੋ ਚਲੋ।
ਚੱਲ ਚਲੋ ਚਲੋ।
ਉਹ ਜਿਹੜਾ ਪਾਈਏ ਕਿਦਾ ਨਾ, ਉਹ ਨਹੀਂ ਸਾਡਾ ਹੁੱਸਦਾ, ਬਾਕੀ ਸਾਰੇ ਬੰਦੇ ਹੁੱਸ ਗਏ ਆ। ਉਹ ਵੇ ਖੇਡਦਾ ਹੀ ਜਾਂਦਾ ਏ। ਲੈ ਉਹ ਕਹਿੰਦਾ ਮੈਂ ਦਸਾਂ ਘੰਟੇ ਸ਼ਿਫਟ ਲਾ ਕੇ ਆ ਗਿਆ ਵੀ ਹੈਂ।
ਰਾਤ ਦਾ
ਓਏ ਚੱਲ ਛਾ।
ਉਹ
ਦਸ ਵਜੇ ਉੱਠੇ ਰਾਤ ਦਾ ਉਹ।
ਉਹ ਚਾਹ ਕੇ ਨੂੰ ਟੇਢਾ ਜਿਹਾ ਜਾਈ ਜਾਂਦਾ। ਲੰਮੇ ਪੈ ਪੈ ਚੜਨ ਦਾ ਪਹਾੜੀ ਵੇਖੋ। ਤੇ ਆਹ ਜਿਹੜੇ ਦੋ ਮੇਰੇ ਮਗਰੇ, ਮੇਰੇ ਤੋਂ ਵੀ ਗਏ ਗੁਜਰੇ ਜੋ। ਵੇਖ ਲੋ, ਇਹਨਾਂ ਦਾ ਤੁਰਿਆ ਹੀ ਨਹੀਂ ਜਾਂਦਾ, ਤੁਰ ਪਣ।
ਸਾਡਾ ਤੈਨੂੰ ਫੋਨ ਆ ਗਿਆ।
ਓ ਵਾਏ ਸ਼ਾਹ ਗਿਆਨੀ ਨੂੰ ਕੱਟ ਦੇ, ਸੰਧੂ ਨੂੰ। ਮੇਰੀ ਤਾਂ ਆਪ ਬੱਸ ਹੋ ਗਈ ਜਾਣ ਹੁਣ। ਬਹੁਤ ਮਾੜੇ ਲਾ ਦੇ ਹੈ।
ਬਾਏ ਹੋ ਯਾਰ ਇੱਥੇ।
ਇੱਥੇ ਖਲੋ ਜਾਈਏ, ਇਹਨਾਂ ਨੂੰ ਜਾਣ ਦੀਏ ਗਾਂ ਹੈ।
ਉਹ ਗਰਮੀ ਬਾਹਲੀ ਲੱਗਦੀ ਯਾਰ, ਗਰਮੀ ਬਾਹਲੀ ਲੱਗੀ ਜਾਂਦੀ ਇੱਥੇ।
ਸਾਹ ਚੜ ਗਿਆ। ਉਹ ਦੋ ਬੰਦੇ ਸਾਡੇ ਨਹੀਂ ਵੇਰਦੇ, ਉਹ ਵੀ ਵੇਰ ਗਿਆ, ਅਸੀਂ ਵੇਰ ਗਏ ਹੁਣ ਹੈ। ਚਲੋ ਕੋਈ ਨਹੀਂ, ਬਹੁਤ ਤਾਂ ਆ ਗਏ ਆਪਾਂ ਹੈ। ਉਹ ਚੋਟੀ ਦੀ ਪਹਾੜੀ ਸਭ ਤੋਂ ਉਹ ਉੱਥੇ ਜਾ ਕੇ ਉੱਥੋਂ ਉੱਥੋਂ ਠਾਂ ਆਉਂਦੇ ਹੋਣਗੇ ਹਨਾ। ਹਾਂ ਚਲੋ, ਉਹ ਭਾਈਏ ਵਾਲਾ ਨਹੀਂ ਟਿਕਦਾ, ਉਹ ਗਾੜੀ ਗਾੜੀ ਸਾਰਿਆਂ ਨੂੰ ਜਾਣਦਿਆ ਜੋ ਹੈ,
ਇਹਨੇ ਮਰਨਾ ਹੀ ਕੁੜੀ ਆ ਵੀ ਨੇ।
ਇਹਦਾ ਕੋਈ ਹਾਲ ਨਹੀਂ ਜੋ। ਚਲੋ
ਆਓ ਸਾਈ ਹੋ ਗਏ ਫਿਰ, ਬਾਲਾ ਔਖਾ ਉੱਤੇ ਤੱਕ ਜਾਣਾ।
ਬੜੇ ਮੰਦੇ ਹਾਲ ਆ ਵੇ,
ਜਾਵਾਂਗੇ ਜ਼ਰੂਰ, ਭਾਵੇਂ ਟਾਈਮ ਲੱਗੂ, ਕੋਈ ਨਹੀਂ, ਸਵੇਰ ਤੱਕ ਤਾਂ ਪਹੁੰਚਾਂਗੇ।
ਟਾਈਮ ਲੱਗੂ ਪਰ ਥੋੜਾ। ਉਹ ਜਿਹੜਾ ਸਾਡਾ ਭਾਈ ਆ ਕਿਦਾ ਨਾ, ਉਹ ਪਹੁੰਚ ਗਿਆ ਉੱਤੇ, ਅਸੀਂ ਰਹਿ ਗਏ ਥੱਲੇ।
ਇੱਕ ਤੇ ਸਾਡਾ ਨਾਲ ਦਾ ਪਹੁੰਚ ਗਿਆ, ਵਜਨ ਉਹਦਾ ਹੈਗਾ ਨਹੀਂ ਆ, ਪੰਜਾਹ ਕੁ ਕਿਲੋ ਦਾ ਨਾ ਮਹਾ
ਕੋਈ ਨਹੀਂ ਨਹੀਂ ਪੰਜਾਬ ਚਾਲੀ ਕੁ ਕਿਲੋ ਦਾ ਹੋਣਾ ਮੇਰੇ ਹਿਸਾਬ ਨਾਲ।
ਚਾਲੀ ਕੁ ਕਿਲੋ ਦਾ, ਤੇ ਇੱਥੋਂ ਕੁ ਤੱਕ ਪਹੁੰਚ ਹੀ ਗਏ ਅਸੀਂ ਬਸ।
ਹਾਂ ਹਾਂਜੀ, ਆਪਾਂ ਆ ਗਏ ਉੱਪਰ। ਹੁਣ ਵੇਖੋ, ਕਰੋ ਚੈੱਕ ਵਿਊ, ਕਿੱਡਾ ਸੋਹਣਾ ਵਿਊ ਖੁੱਲਣ ਦਿਆ ਉੱਤੇ ਹੈ। ਉੱਤੇ ਨਾਲ ਹੀ ਲੇਕ ਆ ਤੇ ਨਾਲ ਹੀ ਬਹੁਤ ਘੈਂਟ ਵਿਊ ਆ ਹੈ, ਹਰਿਆਲੀ ਦਾ ਵਿਊ ਆ ਸਾਰਾ ਹੀ। ਸਾਰੇ ਮੇਰੇ ਭਰਾ ਚੈੱਕ ਕਰੋ, ਇੱਧਰ ਵੇਖ ਨੀਲੇ ਨੀਲੇ ਬੱਦਲ ਕਿੱਡੇ ਸੋਹਣੇ ਵੀ। ਤੁਸੀਂ ਆਪ ਆ ਕੇ ਵੇਖੋਗੇ ਤਾਂ ਬਹੁਤ ਸੋਹਣਾ ਲੱਗੂਗਾ ਹੈ। ਚੈੱਕ ਕਰੋ ਵਿਊ। ਹੁਣ ਆਪਾਂ ਇੱਥੇ ਆਪਣੇ ਬਲੌਗ ਦਾ ਕਰ ਦੇਣਾ ਐਂਡ।